26 ਪੱਛੀ ਨੂੰ ਸੰਦੀਪ ਸਿੰਘ ਵਾਸੀ Rajasthan ਜੋ ਮੋਰਿੰਡਾ ਵਿਖੇ ਇੱਕ ਫਾਈਨਾਂਸ ਕੰਪਨੀ ਵਿੱਚ ਕੰਮ ਕਰਦਾ ਤੇ ਰਿਕਵਰੀ ਏਜੰਟ ਹੈ ਉਸਨੇ ਬਸੀ ਪਠਾਣਾ ਪੁਲਿਸ ਨੂੰ ਸੂਚਨਾ ਦਿੱਤੀ ਸੀ ਕਿ ਉਹ ਇਸ ਏਰੀਆ ਵਿੱਚ ਫਤਿਹਗੜ੍ਹ ਸਾਹਿਬ ਏਰੀਆ ਵਿੱਚ ਰਿਕਵਰੀ ਦਾ ਕੰਮ ਕਰਦਾ ਤੇ ਉਹ ਕਰੀ 82000 ਰੁਪਏ ਦੀ ਰਿਕਵਰੀ ਕਰਕੇ ਆਪਣੇ ਪਿੱਠੂ ਬੈਗ ਵਿੱਚ ਪਾ ਕੇ ਆਪਣੇ ਮੋਟਰਸਾਈਕਲ ਤੇ ਮੋਰਿੰਡਾ ਨੂੰ ਜਾ ਰਿਹਾ ਸੀ ਤਾਂ ਰਸਤੇ ਵਿੱਚ ਬਸੀ ਪਠਾਣਾ ਵਿਖੇ ਚਾਰ ਨੌਜਵਾਨਾਂ ਨੇ ਮੋਰਚਕਲ 99 ਪਰ ਆ ਕੇ ਉਸ ਪਾਸੋਂ ਲੋਹੇ ਦਾ ਦਾਤ ਦਿਖਾ ਕੇ ਡਰਾ ਕੇ ਉਸ ਪਾਸੋਂ ਉਸ ਦਾ ਪਿੱਠੂ ਵੇ ਖੋਲਿਆ ਜਿਸ ਵਿੱਚ 82000 ਰੁਪਇਆ ਉਸ ਦਾ ਟੈਬ ਤੇ ਹੋਰ ਕੁਝ ਸਮਾਨ ਸੀ ਜਿਸ ਪਰ ਉਸ ਦੇ ਬਿਆਨ ਪਰ ਬਸੀ ਪਠਾਨਾ ਪੁਲਿਸ ਨੇ ਮਕਦਮਾ ਦਰਜ ਕੀਤਾ ਮਾਨਯੋਗ ਐਸਐਸਪੀ ਫਤਿਹਗੜ੍ਹ ਸਾਹਿਬ ਸ਼੍ਰੀ ਸ਼ੁਭਮ ਮੱਗਰਵਾਲ ਜੀ ਦੀ ਹਦਾਇਤਾਂ ਮੁਤਾਬਕ ਬਸੀ ਪਠਾਨਾ ਪੁਲਿਸ ਨੇ ਇਸ ਕੇਸ ਦੀ ਬੜੀ ਡੂੰਘਾਈ ਨਾਲ ਜਾਂਚ ਕੀਤੀ ਤੇ ਕੱਲ ਇਸ ਮੁਕਦਮੇ ਵਿੱਚ ਪੰਜ ਦੋਸ਼ੀਆਂ ਨੂੰ ਨਾਮਜ਼ਦ ਕੀਤਾ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਗ੍ਰਿਫਤਾਰੀ ਸਮੇਂ ਉਹਨਾਂ ਪਾਸੋਂ ਇਸ ਵਾਰਦਾਤ ਵਿੱਚ ਵਰਤਿਆ ਹੋਇਆ ਪਿੰਨਾ ਨੰਬਰੀ ਮੋਟਰਸਾਈਕਲ ਵੀ ਬਰਾਮਦ ਹੋ ਗਿਆ ਅੱਜ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਉਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਇਸ ਇਸ ਜਿਹੜਾ ਰਿਮਾਂਡ ਦੌਰਾਨ ਉਹਨਾਂ ਪਾਸੋਂ ਪੁਲਿਸ ਨੇ ਇਸ ਵਾਰਦਾਤ ਵਿੱਚ ਵਰਤੇ ਹੋਇਆ ਲੋਹਾ ਦਾਤ ਅਤੇ ਕੋਈ ਵੀ ਨਕਦੀ ਵਿੱਚੋਂ 25000 ਰੁਪਈਆ ਤੇਬ ਹੋਰ ਸਮਾਨ ਸਾਰਾ ਬੈਗ ਵਗੈਰਾ ਬਰਾਮਦ ਕਰ ਲਿਆ ਗਿਆ ਕੀ ਕੀ ਨਾਮ ਚੁਸ਼ੀਆਂ ਦੇ ਕੀ ਹਾਂਜੀ ਦੋਸ਼ੀ ਬੱਸੀ ਪਠਾਨਾ ਦੇ ਰਹਿਣ ਵਾਲੇ ਨੇ ਦੋਸ਼ੀਆਂ ਦੇ ਨਾਮ ਵਿਜੇ ਮਨਿੰਦਰ ਸ਼ਰਨਜੀਤ ਹਰਦੀਪ ਤੇ ਰਜਨੀਸ਼ ਨੇ ਸਾਰੇ ਗ੍ਰਿਫਤਾਰ ਨੇ ਹਾਂਜੀ ਸਾਰੇ ਦੋ ਦੋਸ਼ੀ ਗ੍ਰਿਫਤਾਰ ਪਹਿਲੇ ਮੁਕੱਦਮੇ ਇਹਨਾਂ ਦੇ ਕੋਈ ਹਾਂਜੀ ਇਹਨਾਂ ਵਿੱਚ ਦੋ ਦੋਸ਼ੀਆਂ ਤੇ ਚੋਰੀ ਦਾ ਮਕਦਮਾ ਦਰਜ ਹੈ ਜੀ ਜੀ ਕਿਹੜੇ ਕਿਹੜੇ ਲਾਕੇ ਅੱਜ ਲੁੱਟੋ ਉਹ ਕਰਦੇ ਸੀ ਪਹਿਲਾਂ ਪਤਾ ਲੱਗਿਆ ਹਾਂਜੀ ਇਹ ਹੁਣ ਤਫਤੀਸ਼ ਚ ਜਾਰੀ ਹੈ ਜਿਵੇਂ ਵੀ ਤਫਤੀਸ਼ ਚੋਰ ਤਾਂ ਸਾਹਮਣੇ ਆਉਣਗੇ ਅਸੀਂ ਤੁਹਾਨੂੰ ਦੱਸਾਂਗੇ ਤਾਂ ਲੱਗਿਆ ਦੀ ਮੋਟਰਸਾਈਕਲ ਕਿਸ ਨਾਮ ਤੇ ਹੈ ਹਾਂ ਉਹ ਤਪਤੀਸ਼ ਚੱਲ ਰਹੀ ਹੈ ਜੀ ਹਾਂ ਜੀ ਇਹ ਕੱਲ ਗ੍ਰਿਫਤਾਰੀ ਤੋਂ ਬਾਅਦ ਪੁਲਿਸ ਪਾਰਟੀ ਨੂੰ ਹੋਏ ਹੋਏ ਸਮਾਨ ਦੀ ਬਰਾਮਦਗੀ ਕਰਾਉਣ ਲਈ ਇੱਕ ਬੇਬਾਦ ਘਰ ਦੀ ਛਾਪੇ ਲੱਗੇ ਸੀਗੇ ਜਿੱਥੋਂ ਚਾਰ ਦੋਸ਼ੀਆਂ ਨੇ ਛਾਲ ਮਾਰਤੀ ਸੀ ਜਿਸ ਕਰਕੇ ਉਹਨਾਂ ਦੇ ਪੈਰਾਂ ਦੇ ਸੱਟ ਲੱਗੀ ਸੀ ਤੇ ਜਿੰਨਾਂ ਦਾ ਡਾਕਟਰੀ ਇਲਾਜ ਕਰਾਇਆ ਗਿਆ